ਬਾਂਦਰ ਨੇ ਸੜਕ ਤੇ ਮਚਾਇਆ ਆਤੰਕ। ਸੜਕ ਤੇ ਜਾਣ ਵਾਲੇ ਰਾਹਗੀਰਾਂ ਨੂੰ ਬਾਂਦਰ ਕਰ ਰਿਹਾ ਹੈ ਪਰੇਸ਼ਾਨ। ਲੋਕ ਪ੍ਰਸ਼ਾਸਨ ਨੂੰ ਕਰ ਰਹੇ ਨੇ ਮੰਗ। ਜੀ ਹਾਂ, ਕਿ ਇਸ ਬਾਂਦਰ ਨੂੰ ਫੜ ਕੇ ਜੰਗਲ 'ਚ ਛੱਡਿਆ ਜਾਵੇ। ਤਸਵੀਰਾਂ ਅਜਨਾਲਾ ਦੇ ਚੁਗਾਹਾ ਰੋਡ ਦੀਆਂ ਨੇ, ਜਿੱਥੇ ਇੱਕ ਸ਼ਰਾਰਤੀ ਬਾਂਦਰ ਨੇ ਇੰਨਾ ਆਤੰਕ ਮਚਾਇਆ ਹੋਇਆ ਹੈ ਕਿ ਸੜਕ ਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਜਿੱਥੇ ਇਹ ਬਾਂਦਰ ਮੋਟਰਸਾਈਕਲ ਸਵਾਰ ਲੋਕਾਂ ਨੂੰ ਇੰਨਾ ਪਰੇਸ਼ਾਨ ਕਰ ਰਿਹਾ ਹੈ ਕਿ ਲੋਕ ਡਰ ਮਹਿਸੂਸ ਕਰ ਰਹੇ ਨੇ ਕਿ ਉਹ ਇਹਨਾਂ ਨੂੰ ਨੁਕਸਾਨ ਨਾ ਪਹੁੰਚਾ ਦੇਵੇ। ਇਸ ਮੌਕੇ ਰਾਹਗੀਰਾਂ ਨੇ ਕਿਹਾ ਹੈ ਕਿ ਇਸ ਰੋਡ ਉੱਪਰ ਇੱਕ ਬਾਂਦਰ ਘੁੰਮ ਰਿਹਾ ਹੈ, ਜਿੱਥੇ ਉਹ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਬਾਂਦਰ ਨੂੰ ਫੜ ਕੇ ਜੰਗਲ ਵਿੱਚ ਛੱਡਿਆ ਜਾਵੇ ਤਾਂ ਜੋ ਲੋਕ ਪਰੇਸ਼ਾਨ ਨਾ ਹੋਣ ਤੇ ਬਾਂਦਰ ਦਾ ਵੀ ਕੋਈ ਨੁਕਸਾਨ ਨਾ ਹੋਵੇ।
ਫਤਿਹ ਸਿੰਘ ਜੀ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਇੱਥੇ ਬਾਂਦਰ ਆ, ਉਹ ਜਿਹੜਾ ਕੁਛ ਅਸੀਂ ਤਾਂ ਰਸਤਾ ਲੈ ਕੇ ਜਾਂਦੇ ਹਾਂ, ਸਾਨੂੰ ਵੀ ਪੈਂਦਾ ਆ, ਸਾਰਿਆਂ ਨੂੰ ਪੈਂਦਾ ਆ। ਚੁਗਾਵਾਂ ਰੋਡ ਆ, ਇੱਥੇ ਜੰਗਲ ਆ ਤੇ ਇੱਥੇ ਇੱਕ ਬਾਂਦਰ ਪੈਂਦਾ ਤੇ ਇਹਨੂੰ ਇੱਕ ਫੜ ਕੇ ਤੇ ਜੰਗਲ 'ਚ ਛੱਡਿਆ ਜਾਵੇ ਜੀ।
ਕਿੰਨਾ ਕੁ ਡਰ ਲੱਗਦਾ ਇਹ ਤੋਂ?
ਡਰ ਬਹੁਤ ਜ਼ਿਆਦਾ ਲੱਗਦਾ, ਇਹ ਤਾਂ ਗਾੜੀ ਪੈਂਦਾ ਬੜਾ ਆ।
ਕੀ ਲੱਗਦਾ ਨੁਕਸਾਨ ਕਰ ਸਕਦਾ ਕੋਈ?
ਹਾਂ, ਨੁਕਸਾਨ ਕਰੇਗਾ, ਕਰਦਾ ਨੁਕਸਾਨ।
ਜੀ, ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਹਾਂਜੀ ਵੀਰ ਜੀ।
ਪਿੰਡ ਮੇਰਾ ਚੀਤਾ ਭਾਜੀ, ਆ ਜਾਂਦੇ ਆ ਅਜਨਾਲਾ ਰੋਡ ਜੀ।
ਹਾਂਜੀ।
ਤੇ ਇੱਥੇ ਇੱਕ ਨਾ ਮੌਂਕੀ ਆਇਆ ਜੀ ਭਾਜੀ, ਉਹ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਜਿਹੜੇ ਰੋਡ ਤੇ ਭਾਜੀ ਆ ਜਾ ਰਹੇ ਵਿਚਾਰੇ ਗਰੀਬ ਬੰਦੇ ਨੇ। ਕਈ ਬੰਦੇ ਬਾਈਕ ਤੇ ਆ, ਕਈ ਮੋਟਰਸਾਈਕਲ ਤੇ ਆ, ਕਈ ਸਾਈਕਲ ਤੇ ਵੀ ਆ। ਸਾਈਕਲ ਵਾਲਿਆਂ ਦਾ ਬਹੁਤ ਨੁਕਸਾਨ ਹੁੰਦਾ ਭਾਜੀ। ਇਹ ਚ ਭੱਟ ਦੀ ਨਹੀਂ ਪੈ ਜਾਂਦਾ ਭਾਜੀ ਹਰ ਇੱਕ ਨੂੰ ਇਹ ਬਾਂਦਰ।
ਕੀ ਲੱਗਦਾ ਇਹਨੂੰ ਫੜ ਕੇ ਜੰਗਲਾਂ 'ਚ ਛੱਡਣਾ ਚਾਹੀਦਾ?
ਇਹਨੂੰ ਫੜ ਕੇ ਭਾਜੀ, ਪ੍ਰਸ਼ਾਸਨ ਗਾੜੀ ਇਹੋ ਅਸੀਂ ਬੇਨਤੀ ਕਰਦੇ ਵੀ ਇਹਨੂੰ ਫੜ ਕੇ ਜੰਗਲ ਵਿੱਚ ਛੱਡ ਕੇ ਆਉਣ ਭਾਜੀ।
ਮੇਰਾ ਨਾਮ ਕੁਲਦੀਪ ਸਿੰਘ।
ਕਿਹੜਾ ਰੋਡ ਹੈ ਜੀ ਇਹ?
ਇਹ ਚੁਗਾਵਾਂ ਰੋਡ ਹੈ।
ਤੇ ਕੀ ਗੱਲ ਹੈ ਜੀ ਇੱਥੇ?
ਇੱਥੇ ਬਾਂਦਰ ਤੁਰਿਆ ਫਿਰਨ ਡਿਆ ਆ, ਪਰੇਸ਼ਾਨ ਕਰ ਰਿਹਾ ਇੱਥੇ ਆਉਂਦੇ ਜਾਂਦੇ ਲੋਕਾਂ ਨੂੰ।
ਤੇ ਉਹ ਕੋਈ ਪੈਂਦਾ ਵਾ ਅੱਗੋਂ ਜੀ?
ਹਾਂਜੀ, ਪੈਂਦਾ ਹੈ।
ਕਿੰਨਾ ਕੁ ਪਰੇਸ਼ਾਨ ਕਰ ਰਿਹਾ ਲੋਕਾਂ ਨੂੰ?
ਬਹੁਤ ਜ਼ਿਆਦਾ।
ਲੱਗਦਾ ਇਹਨੂੰ ਫੜਨਾ ਚਾਹੀਦਾ ਜੀ?
ਹਾਂਜੀ, ਫੜਨਾ ਚਾਹੀਦਾ।